ਗੱਲ ਘੁੰਮ ਘੁਮਾ ਕੇ Jathedar Harpreet Singh ਤੇ ਆ ਕੇ ਟਿਕਦੀ ਕਿਉਂ ਹੈ? ਉਹਨਾਂ ਨੂੰ ਹੀ ਹਮੇਸ਼ਾ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ? ਇਹ ਸਟੇਟ ਵਾਲੇ ਐਂਗਲ ਤੋਂ ਟਾਰਗੇਟ ਕੀਤਾ ਜਾ ਰਿਹਾ ਹੈ ਜਾਂ ਧਾਰਮਿਕ ਤੌਰ ਦੇ ਉੱਤੇ ਜੋ ਬੇਬਾਕੀ ਬੋਲਣ ਦੀ ਹੈ ਉਸ ਨੂੰ ਵੇਖਿਆ ਜਾ ਰਿਹਾ ਹੈ, ਜਾਂ ਇੱਕ ਇਹ ਜਥੇਦਾਰਾਂ ਦੇ ਵਿੱਚੋਂ ਹੋ ਸਕਦਾ ਹੈ ਕਿ ਜੋ Akali Dal ਦੀ ਲੀਡਰਸ਼ਿਪ ਦੇ ਉੱਤੇ ਭਾਰੀ ਹੋ ਜਾਣ, ਉਹ ਉਸ ਜ਼ਿਹਨ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ? Jathedar ਸਾਹਿਬ ਦੀ ਇਸ ਵੀਡੀਓ ਨੂੰ ਜਿਹਦੇ ਵਿੱਚ ਪੰਜੇ Jathedar ਸਾਹਿਬ ਬੈਠੇ ਹੋਏ ਨੇ, ਕਿਸ ਤਰਜ਼ ਦੇ ਨਾਲ ਅਸੀਂ ਸਮਝੀਏ?
ਪਿਛਲੇ ਤਕਰੀਬਨ 15 ਦਿਨ ਤੋਂ ਇੱਕ ਕਵਾਇਦ ਚੱਲ ਰਹੀ ਹੈ, ਗਿਣ ਮਿੱਥ ਕੇ ਜਿਹੜਾ ਹੈ Jathedar Harpreet Singh ਹੁਣਾਂ ਦੀ ਕਿਰਦਾਰ ਕੁਸ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਜੀ।
ਮੀਡੀਆ ਦੇ ਵਿੱਚ ਹੈ ਇੱਕ ਪ੍ਰੋਪਰ ਤਰੀਕੇ ਦੇ ਨਾਲ ਇੱਕ ਸ਼ਖਸ ਜਿਹੜਾ ਹੈ ਲਿਆਂਦਾ ਜਾਂਦਾ ਹੈ, ਉਤੋਂ ਬਹੁਤ ਸਾਰੀਆਂ ਵੱਖ-ਵੱਖ ਚੈਨਲ ਉਹਦੀਆਂ ਇੰਟਰਵਿਊ ਕਰ ਰਿਹਾ ਹੈ, ਉੱਤੇ ਡਿਬੇਟਸ ਹੁੰਦੀਆਂ ਨੇ। ਖਾਸ ਕਰਕੇ ਜਿਹੜਾ ਹੈ ਬਾਦਲ ਪਰਿਵਾਰ ਨਾਲ ਜਿਹੜੇ ਸੰਬੰਧਿਤ ਕਿਤੇ ਨਾ ਕਿਤੇ ਜੋ ਮੀਡੀਆ ਚਰਚਾ ਹੈਗੀ ਹੈ ਕਿ ਚੈਨਲ ਹੈਗੇ ਨੇ, ਉਹਨਾਂ ਦੇ ਵੱਲੋਂ ਇਸ ਨੂੰ ਤੂਲ ਦਿੱਤੀ ਜਾਂਦੀ ਹੈ। ਸ਼ਾਇਦ ਹੋ ਸਕਦਾ ਕਿ ਉਹਨਾਂ ਨੂੰ ਲਾਂਭੇ ਕਰ ਦਿੱਤਾ ਜਾਵੇ, ਪਰ ਕੀ ਇਹ ਫੈਸਲਾ ਉਹਨਾਂ ਦੇ ਹੱਕ 'ਚ ਜਾਏਗਾ ਜਾਂ ਅਗੇਂਸਟ ਜਾਏਗਾ, ਇਹ ਤੇ ਆਉਣ ਵਾਲਾ ਜਿਹੜਾ ਸਮਾਂ ਹੀ ਦੱਸੇਗਾ।
ਜੀ
ਜੇ ਆਪਾਂ ਇਹ ਪੂਰੇ ਮਸਲੇ ਨੂੰ ਥੋੜਾ ਹੋਰ ਡੀਕੋਡ ਕਰੀਏ ਤੇ ਇੱਕ ਗੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਵਰਤੀ ਹੈ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਵੱਲੋਂ ਹੋਇਆ ਹੈ, ਜੇ ਉਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਜੇ ਕੋਈ ਇਸ ਤਰ੍ਹਾਂ ਦੀ ਕੋਈ ਮੀਟਿੰਗ ਹੁੰਦੀ ਹੈ ਸਿੰਘ ਸਾਹਿਬਾਨਾਂ ਦੀ, ਤੇ ਉਹ ਕਹਿੰਦੇ ਕਿ ਮੈਂ ਇਸ ਪਾਪ ਦਾ ਭਾਗੀਦਾਰ Jathedar Harpreet Singh ਉਹਨਾਂ ਨੇ ਕਿਹਾ ਕਿ ਨਹੀਂ ਬਣਾਂਗਾ।
ਜੀ ਜੀ। 20 ਦਿਨਾਂ ਦੀ ਆੜ ਲੈ ਕੇ ਕੁਝ ਕੁ ਫੈਸਲੇ ਬਦਲਣ ਦੀਆਂ ਜੇਕਰ ਕੋਸ਼ਿਸ਼ਾਂ ਸੀਗੀਆਂ ਤਾਂ ਕੀ ਇਹ ਵੀ ਫੈਸਲਾ ਬਦਲਿਆ ਜਾ ਸਕਦਾ ਕਿ ਜਿਹਦੇ ਵਿੱਚ ਜੋ ਪ੍ਰਕਾਸ਼ ਸਿੰਘ ਬਾਦਲ ਨੂੰ ਖਿਤਾਬ ਦਿੱਤਾ ਗਿਆ ਸੀ ਉਹ ਖਿਤਾਬ ਵਾਪਸ ਲੈ ਲਿਆ ਗਿਆ, ਉਸ ਦੇ ਉੱਤੇ ਵੀ ਦਬਾਅ ਪਾਇਆ ਜਾ ਸਕਦਾ?
ਹੂੰ ਹੂੰ ਜਿੰਨੇ ਵੀ ਫੈਸਲੇ ਹੋਏ ਨੇ, Akali Dal ਦੀ ਲੀਡਰਸ਼ਿਪ ਨੂੰ ਇਹ ਲੱਗ ਰਿਹਾ ਹੈਗਾ ਕਿ Jathedar Harpreet Singh ਹੁਣਾਂ ਦਾ ਇਹਦੇ 'ਚ ਇੱਕ ਵੱਡਾ ਰੋਲ ਹੈਗਾ।
ਬਿਲਕੁਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਰਦਾਰ ਜਗਜੀਤ ਸਿੰਘ ਜੀ, ਸਾਡੇ ਮੀਡੀਆ ਐਕਸਪਰਟ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਜੀਤ ਸਿੰਘ ਜੀ, ਜਿਸ ਤਰੀਕੇ ਦੇ ਨਾਲ ਸਵੇਰ ਤੋਂ ਹੀ ਇੱਕ ਵੀਡੀਓ ਨਿਰੰਤਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵੇਖੀ ਜਾ ਰਹੀ ਹੈ, ਹਰ ਇੱਕ ਮੀਡੀਆ ਅਦਾਰਾ ਉਸ ਵੀਡੀਓ ਕਲਿੱਪ ਨੂੰ ਆਪੋ ਆਪਣੇ ਤਰੀਕੇ ਦੇ ਨਾਲ ਵਿਖਾ ਰਿਹਾ।
ਜੀ। ਹੂੰ ਜੀ।
ਜੇਕਰ ਅਸੀਂ ਦੇਖੀਏ ਕਿ ਅਕਾਲ ਚੈਨਲ Jathedar ਸਾਹਿਬ ਦੀ ਇਸ ਵੀਡੀਓ ਨੂੰ ਜਿਹਦੇ ਵਿੱਚ ਪੰਜੇ Jathedar ਸਾਹਿਬ ਬੈਠੇ ਹੋਏ ਨੇ, ਕਿਸ ਤਰਜ਼ ਦੇ ਨਾਲ ਅਸੀਂ ਸਮਝੀਏ?
ਹੂੰ ਹੂੰ ਜੀ ਬਿਲਕੁਲ। ਤੇ ਅੱਜ ਸਵੇਰੇ ਹੀ ਜਿੱਦਾਂ ਤੁਸੀਂ ਵੀਡੀਓ ਕਹਿ ਰਹੇ ਹੋ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਸਰਦਾਰ ਵਿਰਸਾ ਸਿੰਘ ਵਲਟੋਹਾ ਹੋਣਾਂ ਦੇ ਖਿਲਾਫ ਜਿਹੜੀ ਕਾਰਵਾਈ ਹੁੰਦੀ ਹੈ, ਬਕਾਇਦਾ ਜਿਹੜਾ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਉਸ ਸਮੇਂ ਤੇ ਉਹਨਾਂ ਨੇ Jathedar Raghbir Singh ਨੂੰ ਜਦੋਂ ਬਿਮਾਰ ਸਨ ਮਿਲਣ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਕਿਸ ਤਰੀਕੇ ਦੀਆਂ ਧਮਕੀਆਂ ਦਿੰਦੇ ਨੇ ਜਾਂ ਜੋ ਵੀ Jathedar ਸਾਹਿਬ ਵੱਲੋਂ ਦੱਸਿਆ ਗਿਆ ਉਹਨਾਂ ਸਮਿਆਂ ਦੇ ਵਿੱਚ। ਇਹ ਮਸਲਾ ਜਦੋਂ ਹੋਰ ਉੱਭਰਦਾ ਉੱਭਰਦਾ ਗਿਆ ਤੇ ਗੱਲ ਅਕਾਲ ਤਖਤ ਸਾਹਿਬ ਤੇ ਜਾਂਦੀ ਹੈ, ਤੇ ਜਦੋਂ ਉਹਨਾਂ ਨੂੰ ਸਜ਼ਾ ਇੱਕ ਤਰ੍ਹਾਂ ਦੀ ਸੁਣਾਈ ਜਾਂਦੀ ਹੈ, ਜਦੋਂ Akali Dal ਨੂੰ ਆਦੇਸ਼ ਕੀਤਾ ਜਾਂਦਾ ਹੈ ਕਿ ਇਹਨਾਂ ਨੂੰ 10 ਸਾਲ ਦੇ ਲਈ ਜਿਹੜਾ ਹੈ Akali Dal ਤੋਂ ਲਾਂਭੇ ਕੀਤਾ ਜਾਵੇ, ਉਸ ਤੋਂ ਪਹਿਲਾਂ ਇੱਕ ਕਾਫੀ ਗਹਿਮਾ ਗਹਿਮੀ ਵਾਲੀ ਡਿਸਕਸ਼ਨ ਹੁੰਦੀ ਹੈਗੀ ਹੈ ਔਰ ਉਹ ਜਿਹੜੀ ਡਿਸਕਸ਼ਨ ਹੁੰਦੀ ਹੈ ਉਹਦੀ ਬਕਾਇਦਾ ਰਿਕਾਰਡਿੰਗ ਕਰਾਈ ਜਾਂਦੀ ਹੈ ਕਿ ਕੱਲ ਨੂੰ ਕਿਤੇ ਕੁਝ ਹੋਰ ਗੱਲਬਾਤ ਨਾ ਹੋ ਜੇ ਜਾਂ ਕਹਿ ਲਓ ਕਿ ਕੋਈ ਧਿਰ ਮੁੱਕਰਨ ਵਾਲੀ ਗੱਲ ਨਾ ਕਰੇ।
ਜੀ
ਤੇ ਵਿਰਸਾ ਸਿੰਘ ਵਲਟੋਹਾ ਪਹਿਲਾਂ ਵੀ ਕਹਿੰਦੇ ਸਨ ਕਿ ਉਹ ਜਨਤਕ ਕੀਤੀ ਜਾਵੇ। ਹੁਣ ਤੁਸੀਂ ਇਹ ਦੇਖੋ ਕਿ CCTV ਵਾਲੀ ਗੱਲ ਆਪਾਂ ਪਿਛਲੇ ਪ੍ਰੋਗਰਾਮਾਂ 'ਚ ਵੀ ਕਰਕੇ ਗਏ ਹਾਂ ਕਿ ਕਿਤੇ ਨਾ ਕਿਤੇ ਵਰਤਿਆ ਜਾ ਰਿਹਾ ਹੈ ਸਿਸਟਮ ਪੂਰੇ ਨੂੰ। ਜਿਸ ਤਰੀਕੇ ਦੇ ਨਾਲ ਹੁਣ ਇਹ ਵੀਡੀਓ ਜਦੋਂ ਆਪਣੀਆਂ ਕੋਈ ਅੰਦਰ ਵਾਲੀਆਂ ਗੱਲਾਂ ਹੁੰਦੀਆਂ ਨੇ ਨਾ, ਜੇ ਆਪਾਂ ਉਹਨੂੰ ਨੈਤਿਕ ਤੌਰ ਤੇ ਦੇਖੀਏ ਕਿ ਜਿੱਦਾਂ ਉਹ ਜਦੋਂ ਮਸਲਾ ਚਾਲੂ ਹੋਇਆ ਸੀ ਤੇ ਉਦੋਂ ਵੀ ਤੁਹਾਨੂੰ ਯਾਦ ਹੋਵੇਗਾ ਕਿ ਰਘਬੀਰ ਸਿੰਘ ਹੁਣਾਂ ਨੇ, ਜਥੇਦਾਰ ਹੁਣਾਂ ਨੇ ਕਿਹਾ ਸੀ ਕਿ ਕੋਈ ਤੁਹਾਨੂੰ ਜੇ ਮਿਲਣ ਆਉਂਦਾ ਹੈ, ਤੁਹਾਡਾ ਹਾਲ ਚਾਲ ਪੁੱਛਣ ਆਉਂਦਾ ਹੈ, ਤੇ ਤੁਹਾਨੂੰ ਕੀ ਉਹਦੀ ਚੈਕਿੰਗ ਕਰਨੀ ਪਏਗੀ ਕਿ ਆਪਣੇ ਜਿਹੜੇ ਫੋਨ ਜਾਂ ਡਿਵਾਈਸਿਸ ਨੇ ਬਾਹਰ ਰੱਖੀਆਂ ਜਾਣ।
ਜੀ
ਤੇ ਇਹੀ ਗੱਲ ਆ ਜਾਂਦੀ ਹੈ ਨਾ, ਕਈ ਜਿਹੜੀਆਂ ਗੱਲਾਂ ਬਾਤਾਂ ਅੰਦਰ ਹੁੰਦੀਆਂ ਨੇ, ਹੁਣ ਗਹਿਮਾ ਗਹਿਮੀ ਜੋ ਵੀ ਹੋਈ ਹੋਏਗੀ ਜਿਸ ਤਰੀਕੇ ਦੇ ਨਾਲ, ਪਰ ਉਹਨੂੰ ਪੇਸ਼ ਕਿੱਦਾਂ ਕੀਤਾ ਗਿਆ। ਪਿਛਲੇ ਤਕਰੀਬਨ 15 ਦਿਨ ਤੋਂ ਇੱਕ ਕਵਾਇਦ ਚੱਲ ਰਹੀ ਹੈ, ਗਿਣ ਮਿੱਥ ਕੇ ਜਿਹੜਾ ਹੈ Jathedar Harpreet Singh ਹੁਣਾਂ ਦੀ ਕਿਰਦਾਰ ਕੁਸ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਜੀ।
ਮੀਡੀਆ ਦੇ ਵਿੱਚ ਹੈ ਇੱਕ ਪ੍ਰੋਪਰ ਤਰੀਕੇ ਦੇ ਨਾਲ ਇੱਕ ਸ਼ਖਸ ਜਿਹੜਾ ਹੈ ਲਿਆਂਦਾ ਜਾਂਦਾ ਹੈ, ਉਤੋਂ ਬਹੁਤ ਸਾਰੀਆਂ ਵੱਖ-ਵੱਖ ਚੈਨਲ ਉਹਦੀਆਂ ਇੰਟਰਵਿਊ ਕਰ ਰਿਹਾ ਹੈ, ਉੱਤੇ ਡਿਬੇਟਸ ਹੁੰਦੀਆਂ ਨੇ, ਖਾਸ ਕਰਕੇ ਜਿਹੜਾ ਹੈ ਬਾਦਲ ਪਰਿਵਾਰ ਨਾਲ ਜਿਹੜੇ ਸੰਬੰਧਿਤ ਕਿਤੇ ਨਾ ਕਿਤੇ ਜੋ ਮੀਡੀਆ ਚਰਚਾ ਹੈਗੀ ਹੈ ਕਿ ਚੈਨਲ ਹੈਗੇ ਨੇ, ਉਹਨਾਂ ਦੇ ਵੱਲੋਂ ਇਸ ਨੂੰ ਤੂਲ ਦਿੱਤੀ ਜਾਂਦੀ ਹੈ ਕਿ ਕਿਤੇ ਨਾ ਕਿਤੇ Jathedar Harpreet Singh ਦਾ ਜਿਹੜਾ ਕਿਰਦਾਰ ਹੈ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ। ਔਰ ਇਹੀ ਕੁਝ ਉਹਨਾਂ ਨੇ ਇੱਕ ਬੰਨੇ ਜਿਹੜੀ ਵੀਡੀਓ ਵਾਲਾ ਮਸਲਾ ਚੱਲ ਰਿਹਾ ਸੀ, ਦੂਜੇ ਬੰਨੇ ਉਹਨਾਂ ਨੇ ਵੀ ਫਿਰ ਪ੍ਰੈਸ ਵਾਲਿਆਂ ਨੂੰ ਬੁਲਾ ਕੇ ਇੱਕ ਖੁੱਲੀ ਪ੍ਰੈਸ ਕਾਨਫਰੰਸ ਕੀਤੀ। ਪੱਤਰਕਾਰਾਂ ਦੇ ਖੁੱਲੇ ਤੇਜ਼ ਤਰਾਰ ਸਵਾਲ ਸੀ, ਉਹਨਾਂ ਨੇ ਉਹ ਬਕਾਇਦਾ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਹੈਗੇ ਆ। ਤੇ ਉਸ ਦੇ ਵਿੱਚੋਂ ਇੱਕ 27 ਸਕਿੰਟ ਦੀ ਵੀਡੀਓ ਜਿਸ ਦੇ ਵਿੱਚ ਉਹਨਾਂ ਨੇ ਕੁਝ ਲਫ਼ਜ਼ ਜਦੋਂ ਤਲਖੀ ਦੇ ਵਿੱਚ ਬੋਲੇ, ਉਹ ਐਕਸਪਲੇਨ ਕਰ ਰਹੇ ਨੇ ਕਿ ਮੈਂ ਤੇ ਹਰੇਕ ਨੂੰ ਮਿਲਦਾ ਵਾਂ, ਤੇ ਜੇ ਮੈਂ ਕਿਸੇ ਭਾਜਪਾਈ ਨੂੰ ਮਿਲਣ ਦੇ ਨਾਲ ਹੁਣ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਉੱਤੇ ਕੋਈ ਕਾਪੀਰਾਈਟ ਤਾਂ ਨਹੀਂ ਨਾ ਹੈਗਾ ਕਿ ਉਹਨੂੰ ਕੋਈ ਮਿਲ ਨਹੀਂ ਸਕਦਾ।
ਜੀ।
ਉਹ ਜੇ ਕਿਸੇ ਪਾਰਟੀ ਦੇ ਲੀਡਰ ਨੂੰ ਮਿਲਦੇ ਹੈਗੇ ਆ, ਜੇ ਆਪਾਂ ਕਹਿੰਦੇ ਆ ਕਿ ਅਕਾਲ ਤਖਤ ਸਾਹਿਬ ਸੁਪਰੀਮ ਹੈਗਾ ਏ, ਤੇ ਜੇ ਉਹਨੂੰ ਕੋਈ ਅਕਾਲੀ ਕਾਂਗਰਸੀ, ਹੁਣ ਜੇ ਮੌਜੂਦਾ ਸਰਕਾਰ ਹੈ ਉਹਨਾਂ ਨੇ ਵੀ ਮਿਲਣਾ ਹੈਗਾ, ਤੇ ਉਹ ਕਹਿੰਦੇ ਕਿ ਮੈਂ ਮਿਲਣ ਦੇ ਨਾਲ ਨਾ ਭਾਜਪਾਈ ਹੋ ਜਾਣਾ, ਨਾ ਕਾਂਗਰਸੀ ਹੋ ਜਾਣਾ, ਨਾ ਅਕਾਲੀ ਹੋ ਜਾਣਾ। ਥੋੜਾ ਜਿਹਾ ਆਪਾਂ ਪਿਛਲੇ ਹਫਤੇ ਜਾਈਏ, ਜਦੋਂ ਦਲ ਖਾਲਸਾ ਵੱਲੋਂ ਇੱਕ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਮੈਮੋਰੰਡਮ ਦੇਣ ਦੇ ਲਈ ਅਕਾਲ ਤਖਤ ਸਾਹਿਬ ਤੇ ਅਪਰੋਚ ਕੀਤੀ ਗਈ ਤੇ ਉੱਥੇ ਮਿਲਣ ਲਈ ਕੋਈ ਮੌਜੂਦ ਨਹੀਂ ਸੀ, ਤੇ ਉਦੋਂ ਉਹਨਾਂ ਨੇ ਵੀ ਇਹ ਸਵਾਲ ਉਠਾਇਆ ਸੀ ਕਿ ਜੇ ਤੇ Akali Dal ਵਾਲੇ ਨੇ ਮਿਲਣਾ ਹੁੰਦਾ ਹੈ ਤੇ ਉਹ ਘਰੇ ਜਾ ਕੇ ਵੀ ਮਿਲ ਲੈਂਦੇ ਨੇ ਜਾਂ ਸਾਰੇ ਰਸਤੇ ਖੁੱਲੇ ਨੇ, ਪਰ ਜੇ ਕੋਈ ਹੋਰ ਕੋਈ ਆਪਣੇ ਮਸਲੇ ਲੈ ਕੇ ਜਾਂ ਆਪਾਂ ਕਹਿ ਲਈਏ ਕਿ ਕੌਮ ਦੀ ਕੋਈ ਬਾਕੀ ਦੀ ਧਿਰ ਹੈ, ਜੇ ਉਹ ਮਿਲਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਮਿਲਣ ਦਾ ਹੱਕ ਕਿਉਂ ਨਹੀਂ ਹੈਗਾ।
ਜੀ।
ਤੇ ਉਹੀ ਗੱਲ ਹੈ, ਖਾਸ ਕਰਕੇ ਜਿਹੜਾ ਇੱਥੇ ਇਹ ਮੁੱਦਾ ਬਣਾਇਆ ਗਿਆ, ਇਹਦੀ ਉਹਨਾਂ ਨੇ ਕਲੈਰਿਟੀ ਦਿੱਤੀ। ਫਿਰ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਇਲਜ਼ਾਮਬਾਜ਼ੀ ਹੋਈ, ਇਹਨਾਂ ਨੇ ਬਕਾਇਦਾ ਜਿਹੜਾ ਹੈ ਤਖਤ ਸਾਹਿਬ ਦੇ ਉੱਤੇ ਪੰਜਾਂ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਇੱਕ ਸਪਸ਼ਟੀਕਰਨ ਦਿੱਤਾ ਹੈਗਾ ਜਿਹੜੇ ਉਹਨਾਂ ਤੇ ਇਲਜ਼ਾਮ ਲਾਏ ਹੈਗੇ ਆ, ਉਹਨਾਂ ਨੂੰ ਲੈ ਕੇ ਕਿ ਕਿਵੇਂ ਇੱਕ 18 ਸਾਲ ਵਾਲੇ ਪੁਰਾਣੇ ਮਸਲੇ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਉਭਾਰਿਆ ਗਿਆ। ਤੇ ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਕਿ ਜੋ ਕੁਝ 2 ਦਸੰਬਰ ਵਾਲੇ ਦਿਨ ਵਾਪਰਿਆ ਹੈਗਾ, ਕਿ ਜਿਸ ਤਰੀਕੇ ਦੇ ਨਾਲ Jathedar Harpreet Singh ਤਾਂ ਸ਼ੁਰੂ ਤੋਂ ਹੀ ਰੋਲ ਰਿਹਾ ਹੈਗਾ ਤੇ ਬਾਅਦ ਚੋਂ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਚੀਜ਼ਾਂ ਨੂੰ ਲੈ ਕੇ ਜਿਹੜਾ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਨਾਲ ਇਹ ਸਾਰਾ ਕੁਝ ਵਾਪਰਿਆ ਹੈਗਾ।
ਜੀ।
ਤੇ ਇਹੀ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਪੱਤਰਕਾਰਾਂ ਦੇ ਹਰੇਕ ਸਵਾਲ ਦਾ ਜਿਹੜਾ ਜਵਾਬ ਆਪਾਂ ਕਹਿ ਲਈਏ ਕਿ ਬੜਾ ਬਾਖੂਬੀ ਦਿੱਤਾ ਹੈਗਾ ਕਿ ਕਿਵੇਂ ਕੀ ਕੁਝ ਚੱਲ ਰਿਹਾ ਹੈਗਾ ਜਾਂ ਕਿਸ ਤਰੀਕੇ ਦੀ ਉਹਨਾਂ ਦੀ ਕਿਰਦਾਰਕੁਸ਼ੀ ਹੋ ਰਹੀ ਹੈਗੀ ਹੈ ਤੇ ਕਿਵੇਂ ਉਹਨਾਂ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਾਂ ਕੀ ਕੁਝ ਚੱਲ ਰਿਹਾ ਹੈਗਾ।
ਜੀ ਜੀ
ਹੁਣ ਇਹ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਸ਼ਾਇਦ ਹੋ ਸਕਦਾ ਕਿ ਉਹਨਾਂ ਨੂੰ ਲਾਂਭੇ ਕਰ ਦਿੱਤਾ ਜਾਵੇ, ਪਰ ਕੀ ਇਹ ਫੈਸਲਾ ਉਹਨਾਂ ਦੇ ਹੱਕ 'ਚ ਜਾਏਗਾ ਜਾਂ ਅਗੇਂਸਟ ਜਾਏਗਾ, ਇਹ ਤੇ ਆਉਣ ਵਾਲਾ ਜਿਹੜਾ ਸਮਾਂ ਹੀ ਦੱਸੇਗਾ।
ਜੀ। ਅਸੀਂ ਇੱਥੇ ਇਹ ਵੀ ਵੇਖੀਏ ਕਿ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ Jathedar Harpreet Singh, ਉਸ ਵੇਲੇ Akali Dal ਦੇ ਲਈ Akali Dal ਨੂੰ ਭਾਵੇਂ ਤਾੜਨਾ ਕਰਨੀ ਹੋਵੇ ਉਹਨਾਂ ਵੱਲੋਂ ਜਾਂ ਪੰਥ ਦੇ ਹਿੱਤ ਦੇ ਵਿੱਚ ਜੋ ਕੁਝ ਗੱਲਾਂ ਕੀਤੀਆਂ ਗਈਆਂ ਜਾਂ ਸਰਕਾਰ ਨੂੰ ਵੀ ਜੇਕਰ ਉਸ ਵੇਲੇ ਵੰਗਾਰਿਆ ਜਾਂਦਾ ਸੀ, ਤਦ Akali Dal ਕਹਿੰਦਾ ਸੀ ਕਿ ਹਾਂ, ਅਜਿਹੇ ਜਥੇਦਾਰ ਸਾਨੂੰ ਚਾਹੀਦੇ ਨੇ।
ਹੂੰ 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 ਚਾਹੀਦੇ ਨੇ,
ਅੱਜ ਉਹੀ ਜਥੇਦਾਰ ਸਾਹਿਬ ਤੁਹਾਡੇ ਉੱਤੇ ਥੋੜੀ ਨਕੇਲ ਕੱਸਦੇ ਪਏ ਨੇ ਤੇ ਤੁਹਾਨੂੰ ਉਹੀ ਕਬੂਲ ਨਹੀਂ ਹੈਗਾ।
ਉਹ ਮਾੜੇ ਹੋ ਜਾਂਦੇ ਆ। ਜੀ
ਅੱਜ ਜੇਕਰ ਅਸੀਂ ਤਮਾਮ ਇਹਨਾਂ ਪੱਖਾਂ ਦੇ ਉੱਤੇ ਗੱਲ ਕਰ ਰਹੇ ਹਾਂ ਸੰਗਤ ਜੀ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਅਸੀਂ ਵੀ ਬੀਤੇ ਸਮਿਆਂ ਦੇ ਵਿੱਚ Jathedar Harpreet Singh ਹੋਣਾਂ ਦੀਆਂ ਤਮਾਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਈਆਂ, ਉਹਨਾਂ ਦੇ ਵੱਲੋਂ ਜੋ Akali Dal ਦਾ ਵਿਸ਼ੇਸ਼ ਇੱਕ ਸਮਾਗਮ ਮਨਾਇਆ ਗਿਆ ਸੀ ਉਸ ਦੇ ਵਿੱਚ ਪਹੁੰਚ ਕੇ ਜੋ Akali Dal ਨੂੰ ਤਾੜਨਾ ਕੀਤੀ ਗਈ ਸੀ, ਅਸੀਂ ਉਸ ਦੀ ਗੱਲ ਵੀ ਕੀਤੀ ਕਿ ਹਾਂ, ਇਹ ਤਮਾਮ ਚੀਜ਼ਾਂ ਜ਼ਰੂਰੀ ਨੇ। ਜੇਕਰ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਫਰਮਾਨ ਇਸੇ ਤਖਤ ਤੋਂ ਇੱਕ ਸਜ਼ਾ ਵਾਲਾ ਸੁਣਾਇਆ ਜਾ ਸਕਦਾ ਹੈ, ਤੇ ਅੱਜ ਦੇ ਸਮੇਂ ਦੇ ਵਿੱਚ ਇਹ ਸਿਆਸਤਦਾਨ ਕਿੰਨੀ ਕੁ ਬੁੱਕਤ ਰੱਖਦੇ ਨੇ ਤੁਸੀਂ ਆਪ ਸਮਝ ਸਕਦੇ ਹੋ। ਤੇ ਅਸੀਂ ਵੀ ਇਸ ਗੱਲ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਥੋੜੀ ਪੜਚੋਲ ਜ਼ਰੂਰ ਕਰਾਂਗੇ ਕਿ ਜੇਕਰ ਹਰਪ੍ਰੀਤ ਸਿੰਘ ਨੂੰ ਲਾਂਭੇ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ ਜਾਂ ਕਿਸੇ ਹੋਰ ਨੂੰ ਵੀ ਨਿਗਾਹ ਦੇ ਵਿੱਚ Akali Dal ਨੇ ਰੱਖਿਆ ਹੋਇਆ ਹੈ, ਤਾਂ ਕੀ ਇਹ ਤਮਾਮ ਚੀਜ਼ਾਂ ਇੱਕ ਤਰੀਕੇ ਦੀ ਸਾਜ਼ਿਸ਼ ਵਜੋਂ ਜਾਂ ਕਰੈਕਟਰ ਅਸੈਸੀਨੇਸ਼ਨ ਦੇ ਵਜੋਂ ਵਰਤੀਆਂ ਜਾ ਰਹੀਆਂ ਨੇ ਜੇਕਰ ਅਸੀਂ ਵੇਖੀਏ ਤਾਂ?
ਜੀ ਜੀ ਬਿਲਕੁਲ, ਇਸ ਤਰੀਕੇ ਦੇ ਨਾਲ ਆਪਾਂ ਕਹਿ ਹੀ ਸਕਦੇ ਹਾਂ ਨਾ, ਇੱਕ ਟੂਲ ਕਿਟ ਹੈ।
ਜੀ
ਜੇ ਆਪਾਂ ਥੋੜਾ ਜਿਹਾ ਦੇਖੀਏ ਜਿਸ ਤਰੀਕੇ ਨਾਲ ਪੈਟਰਨ ਦੇ ਵਿੱਚ ਹੋ ਰਿਹਾ ਹੈ, ਜੇ ਆਪਾਂ ਇਹ ਪੂਰੇ ਮਸਲੇ ਨੂੰ ਥੋੜਾ ਹੋਰ ਡੀਕੋਡ ਕਰੀਏ ਤੇ ਇੱਕ ਗੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਵਰਤੀ ਹੈ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਵੱਲੋਂ ਹੋਇਆ ਹੈ, ਜੇ ਉਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਜੇ ਕੋਈ ਇਸ ਤਰ੍ਹਾਂ ਦੀ ਕੋਈ ਮੀਟਿੰਗ ਹੁੰਦੀ ਹੈ ਸਿੰਘ ਸਾਹਿਬਾਨਾਂ ਦੀ, ਤੇ ਉਹ ਕਹਿੰਦੇ ਕਿ ਮੈਂ ਇਸ ਪਾਪ ਦਾ ਭਾਗੀਦਾਰ, Jathedar Harpreet Singh ਉਹਨਾਂ ਨੇ ਕਿਹਾ ਕਿ ਨਹੀਂ ਬਣਾਂਗਾ, ਮੈਂ ਉਸ ਦੇ ਵਿੱਚ ਸ਼ਾਮਲ ਨਹੀਂ ਹੋਵਾਂਗਾ।
ਜੀ ਜੀ
ਇਸ ਗੱਲ ਨੂੰ ਥੋੜਾ ਜਿਹਾ ਹੋਰ ਤੁਸੀਂ ਨਿਖਾਰ ਕੇ ਜੇ ਆਪਾਂ ਦੇਖਣਾ ਹੋਵੇ, ਇੱਕ ਬੰਨੇ ਇਹ ਚੱਲ ਰਿਹਾ ਹੈ, ਦੂਜੇ ਬੰਨੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਅੰਤਰਿੰਗ ਕਮੇਟੀ ਹੈਗੀ ਹੈ ਉਹਨਾਂ ਦੀ ਬੈਠਕ ਹੋਣ ਦੀਆਂ ਚਰਚਾਵਾਂ ਨੇ, ਤੀਜੇ ਬੰਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈਗੇ ਨੇ ਗੁਰਪ੍ਰੀਤ ਸਿੰਘ ਝੱਬਰ, ਇਹਨਾਂ ਦੀ ਹੁਣ ਜਿਹੜੀ ਨਵੀਂ ਚੁਣੀ ਹੋਈ ਜਿਹੜੀ ਮੈਂਬਰ ਹੈਗੇ ਨੇ ਉਸ ਦੇ ਵਿੱਚ ਵੀ ਉਹ ਹੈਗੇ ਨੇ, ਐਗਜ਼ੈਕਟਿਵ ਬਾਡੀ ਦੇ ਵਿੱਚ ਵੀ ਹੈਗੇ ਨੇ, ਉਹਨਾਂ ਦੇ ਵੱਲੋਂ ਬਕਾਇਦਾ ਅਕਾਲ ਤਖਤ ਸਾਹਿਬ ਤੇ ਇੱਕ ਮੰਗ ਪੱਤਰ ਅੱਜ ਜਿਹੜਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਖਾਸ ਕਰਕੇ ਪ੍ਰੇਮ ਸਿੰਘ ਚੰਦੂ ਮਾਜਰਾ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਜਾਂ ਆਪਾਂ ਕਹਿ ਲਈਏ ਕਿ ਜਿੰਨੇ ਵੀ ਬਾਗੀ ਧੜੇ ਵਾਲੇ ਜਿਹੜੇ ਲੀਡਰ ਹੈਗੇ ਸਨ, ਉਹਨਾਂ ਦੇ ਖਿਲਾਫ ਕੁਝ ਕਾਰਵਾਈਆਂ ਦੇ ਲਈ ਉਹਨਾਂ ਨੇ ਮੰਗ ਪੱਤਰ ਦਿੱਤਾ ਕਿ ਇਹਨਾਂ ਨੇ ਤਖਤ ਸਾਹਿਬ ਦੀ ਵਸੀਲ ਤੇ ਜਦੋਂ ਕਾਰਵਾਈ ਹੋ ਰਹੀ ਸੀ ਕਿ ਇਹਨਾਂ ਨੇ ਝੂਠ ਬੋਲਿਆ ਹੈਗਾ ਕਿ ਇਹ ਵੀ ਜੋ ਪਾਪ ਹੋਏ ਨੇ, ਜੋ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ, ਉਸ ਦੇ ਵਿੱਚ ਬਰਾਬਰ ਦੇ ਭਾਗੀਦਾਰ ਹੈਗੇ ਨੇ।
ਹਾਂਜੀ
ਇੱਕ ਬੰਨੇ Jathedar ਸਾਹਿਬ ਵਾਲੀ ਆਡੀਓ ਲੀਕ ਹੁੰਦੀ ਹੈ, ਪਹਿਲਾਂ 15 ਦਿਨ ਕਿਰਦਾਰ ਕੁਸ਼ੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਇੱਧਰੋਂ ਇਹ ਚਲੇ ਜਾਂਦੇ ਨੇ, ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ, ਫਿਰ ਉਧਰੋਂ Jathedar ਸਾਹਿਬ ਪ੍ਰੈਸ ਕਾਨਫਰੰਸ ਕਰਕੇ ਹਰੇਕ ਚੀਜ਼ ਦਾ ਜਿਹੜਾ ਖੁਲਾਸਾ ਕਰ ਦਿੰਦੇ ਨੇ। ਹੁਣ ਇੱਥੇ ਇਹੀ ਚੱਲ ਰਿਹਾ ਕਿ ਕਿਤੇ ਇਸ ਤਰ੍ਹਾਂ ਦਾ ਨਹੀਂ ਹੈ ਕਿ ਬਿਹਾਈਂਡ ਦਾ ਸੀਨ ਸਾਰਾ ਕੁਝ ਪਲਾਨ ਹੋ ਗਿਆ ਹੋਵੇ ਕਿ ਇਸ ਤਰੀਕੇ ਦੇ ਨਾਲ ਸਟੈਪ ਬਾय ਸਟੈਪ ਹੋਣਾ ਹੈ।
ਜੀ
ਤੇ ਹੁਣ ਕਿਉਂਕਿ ਜਿਹੜੀ Jathedar ਸਾਹਿਬਾਨ ਨੂੰ ਬਦਲਣ ਦੀ ਜਿਹੜੀ ਕਵਾਇਦ ਹੈ, ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਹੈਗੀ ਹੈ, ਉਹਨਾਂ ਦੇ ਕੋਲ ਹੀ ਜਿਹੜੇ ਹੱਕ ਹਕੂਕ ਹੈਗੇ ਨੇ। ਤੇ ਜੇ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਕਿਤੇ ਨਾ ਕਿਤੇ ਦੁਬਾਰਾ ਆਪਾਂ ਕਹੀਏ ਕਿ ਜਿਸ ਤਰੀਕੇ ਦਾ ਮਾਹੌਲ ਹੋਵੇਗਾ, ਜਾਂ ਕਿਉਂਕਿ ਮੌਜੂਦਾ ਹਾਲਾਤਾਂ ਦੇ ਵਿੱਚ ਜੋ ਕੁਝ ਵਾਪਰਿਆ ਹੈਗਾ, ਲੋਕ ਇਸ ਨੂੰ ਕਿੰਨਾ ਕੁ ਪ੍ਰਵਾਨ ਕਰਨਗੇ, ਇਹ ਆਪਣੇ ਆਪ ਦੇ ਵਿੱਚ ਇੱਕ ਅਹਿਮ ਗੱਲ ਆਪਾਂ ਕਹਿ ਸਕਦੇ ਹਾਂ ਕਿ ਹੋਏਗਾ।
ਬਿਲਕੁਲ ਜੀ। ਤੇ ਸਾਡੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾਏਗੀ ਕਿ ਅਸੀਂ ਆਪਣੇ ਦਰਸ਼ਕਾਂ ਦੇ ਲਈ ਜੋ ਕੁਝ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਵਿਸ਼ੇ ਵਿਚਾਰ ਰਹੇ ਹਾਂ, ਅਸੀਂ ਵੀ ਇਸ ਵਿਸ਼ਿਆਂ ਦੀ ਕੜੀ ਨੂੰ ਨਿਰੰਤਰ ਜਾਰੀ ਰੱਖੀਏ। ਅਗਲੇ ਪ੍ਰੋਗਰਾਮ ਦੇ ਵਿੱਚ ਜੇਕਰ ਕੁਝ ਅਪਡੇਟਸ ਇਹਨਾਂ ਵਿਸ਼ਿਆਂ ਦੇ ਨਾਲ ਜੁੜੀ ਹੋਈ ਆਏਗੀ, ਉਹ ਵੀ ਤੁਹਾਡੇ ਨਾਲ ਡੈਫੀਨੇਟਲੀ ਸਾਂਝੀ ਕੀਤੀ ਜਾਏਗੀ। 20 ਦਿਨਾਂ ਦੀ ਆੜ ਲੈ ਕੇ ਕੁਝ ਕੁ ਫੈਸਲੇ ਬਦਲਣ ਦੀਆਂ ਜੇਕਰ ਕੋਸ਼ਿਸ਼ਾਂ ਸੀਗੀਆਂ, ਤਾਂ ਕੀ ਇਹ ਵੀ ਫੈਸਲਾ ਬਦਲਿਆ ਜਾ ਸਕਦਾ ਕਿ ਜਿਹਦੇ ਵਿੱਚ ਜੋ ਪ੍ਰਕਾਸ਼ ਸਿੰਘ ਬਾਦਲ ਨੂੰ ਖਿਤਾਬ ਦਿੱਤਾ ਗਿਆ ਸੀ, ਉਹ ਖਿਤਾਬ ਵਾਪਸ ਲੈ ਲਿਆ ਗਿਆ, ਉਸ ਦੇ ਉੱਤੇ ਵੀ ਦਬਾਅ ਪਾਇਆ ਜਾ ਸਕਦਾ ਕਿ ਉਹ ਅਜਿਹੇ ਫੈਸਲੇ ਵੀ ਮੋੜੇ ਜਾਣ?
ਹੂੰ ਹੂੰ ਬਿਲਕੁਲ, ਜੇ ਆਪਾਂ ਕਹੀਏ ਨਾ ਕਿ ਕਈ ਵਾਰੀ ਆਪਾਂ ਕਹਿੰਦੇ ਕਿ ਸਜ਼ਾਵਾਂ ਸਖਤ ਸੀ ਜਾਂ ਸਖਤ ਨਹੀਂ ਸੀ, ਕਿਉਂਕਿ ਇੱਕ ਚੱਲ ਰਿਹਾ ਨਾ ਕਿ ਬਹੁਤ ਵਧੀਆ ਫੈਸਲੇ ਹੋਏ, ਪਰ ਕੁਝ ਧਿਰਾਂ ਕਹਿੰਦੀਆਂ ਨੇ ਕਿ ਗੁਨਾਹ ਜਿਹੜੇ ਵੱਡੇ ਨੇ ਤੇ ਇਹ ਵੀ ਜਿਹੜੀ ਸਜ਼ਾਵਾਂ ਇਫੈਕਟ ਨਹੀਂ ਕਰਦੀਆਂ, ਤੇ ਉਹਨਾਂ ਧਿਰਾਂ ਵੱਲੋਂ ਹੀ ਜਾਂ ਆਪਾਂ ਕਹਿ ਲਈਏ ਕਿ ਉਹਨਾਂ ਧਿਰਾਂ ਦੀ ਤਰਜਮਾਨੀ ਕਰਦਾ ਜਿਹੜਾ ਭਾਈ ਨਰੈਣ ਸਿੰਘ ਚੌੜੇ ਵਾਲਾ ਸਾਰਾ ਇੰਸੀਡੈਂਟ ਹੋਇਆ ਹੈਗਾ।
ਜੀ ਹਾਂਜੀ,
ਪਰ ਜੇ ਆਪਾਂ ਉਹਨੂੰ ਪੋਲੀਟੀਕਲ ਐਂਗਲ ਤੋਂ ਦੇਖੀਏ ਤੇ ਜਿਹੜਾ ਫਖਰੇ ਕੌਮ ਵਾਪਸ ਲੈਣ ਵਾਲਾ, ਜੇ ਆਪਾਂ ਕਹੀਏ ਕਿ ਜਿਹੜਾ ਇਹ ਵਾਲਾ ਫੈਸਲਾ ਹੈਗਾ ਨਾ, ਇਹ ਰਾਜਨੀਤੀ ਦਾ, ਬਾਕੀ ਤੁਸੀਂ ਬਾਕੀ ਦੀਆਂ ਗੱਲਾਂ ਜਿਹੜੀਆਂ ਉਹ ਭਾਵੇਂ ਤੁਸੀਂ ਕਹਿ ਲਓ ਕਿ ਛੋਟੀਆਂ ਹੈਗੀਆਂ, ਇਹ ਸਭ ਤੋਂ ਵੱਡਾ ਫੈਸਲਾ ਸੀ।
ਹੂੰ
ਤੇ ਜੇ ਤੁਸੀਂ ਕਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਪ੍ਰਧਾਨਗੀ ਵਾਲੇ ਫੈਸਲੇ ਤੇ ਕਿਤੇ ਨਾ ਕਿਤੇ ਯੂ ਟਰਨ ਵੱਜ ਸਕਦਾ ਹੈ ਜਾਂ ਇਸ ਤਰ੍ਹਾਂ ਦਾ ਹੁੰਦਾ ਹੈਗਾ, ਜਾਂ ਦੁਬਾਰਾ ਉਹ ਮੰਨ ਜਾਂਦੇ ਆ ਜਾਂ ਕੁਝ ਵੀ ਇਸ ਤਰ੍ਹਾਂ ਦਾ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਥੋੜ੍ਹੇ ਜਿਹੇ ਜਿੱਦਾਂ ਇੰਸਟਰਕਸ਼ਨ ਦਿੱਤੇ ਕਿ ਜੇ ਕੋਈ ਡਾਇਵਰਟ ਕਰਨ ਵਾਲਾ ਫੈਸਲਾ ਹੋਇਆ ਮੈਂ ਉਸ ਕਮੇਟੀ ਦਾ ਹਿੱਸਾ ਨਹੀਂ ਹੋਵਾਂਗਾ, ਤੇ ਫਿਰ ਹੋ ਸਕਦਾ ਹੈ ਕਿ ਫਖਰੇ ਕੌਮ ਵਾਪਸ ਲੈਣ ਵਾਲਾ ਵੀ ਜਿਹੜਾ ਹੋਵੇ, ਕਿਉਂਕਿ ਫਖਰੇ ਕੌਮ ਵਾਪਸ ਲੈ ਲੈਣਾ ਮਤਲਬ ਪ੍ਰਕਾਸ਼ ਸਿੰਘ ਬਾਦਲ, ਜਿਹਨੂੰ ਇਹ ਆਪਾਂ ਕਹਿ ਲਈਏ ਕਿ ਜਿਨ੍ਹਾਂ ਦੀ ਰਾਜਨੀਤੀ ਨੂੰ ਮੌਜੂਦਾ ਸਮੇਂ ਦੇ ਵਿੱਚ ਬਾਦਲ ਪਰਿਵਾਰ ਪੂਰਾ ਆਪਾਂ ਕਹੀਏ ਕਿ ਜੋਰਾਂ ਸ਼ੋਰਾਂ ਦੇ ਨਾਲ ਜਾਂ ਬਹੁਤ ਸਾਰੇ ਉਹਨਾਂ ਦੇ ਜਿਹੜੇ ਸਪੋਰਟਰਸ ਹੈਗੇ ਨੇ, ਉਹ ਪੂਰੀ ਚੀਜ਼ ਨੂੰ ਫਿਰ ਰੱਦ ਕਰਦੇ ਹੈਗੇ ਆ। ਮਤਲਬ ਜੇ ਆਪਾਂ ਉਹਨਾਂ ਤੋਂ ਫਖਰੇ ਕੌਮ ਵਾਲਾ ਵਾਪਸ ਲਿਆ ਨਾ, ਉਹ ਪੂਰਾ ਰੱਦ ਕਰਦਾ ਕਿ ਉਹਨਾਂ ਨੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ, ਇਹ ਪ੍ਰੂਵ ਹੋ ਗਿਆ।
ਹੂੰ
ਜੋ ਜੋ ਆਪਾਂ ਕਹੀਏ ਕਿ ਉਹਨਾਂ ਨੇ ਪੰਥ ਦੇ ਹੱਕ ਦੇ ਵਿੱਚ ਨਹੀਂ ਖੜੇ, ਇਹ ਸਾਰਾ ਕੁਝ ਇਹ ਚੀਜ਼ਾਂ ਨਾਲ ਪ੍ਰੂਵ ਹੋ ਗਿਆ। ਤੇ ਉਸ ਜਿਹੜੀ ਚੀਜ਼ ਆਪਾਂ ਕਹਿ ਲਈਏ ਕਿ ਰੱਦ ਹੋ ਗਈ, ਉਹ ਪੂਰੀ ਰਾਜਨੀਤੀ ਇੱਕ ਤਰ੍ਹਾਂ ਦੀ ਰੱਦ ਹੋ ਗਈ।
ਜੀ
ਔਰ ਦੂਜਾ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਇਹ ਕਹਿਣਾ ਕਿ ਜਿਹੜੀ ਮੌਜੂਦਾ ਸਿੱਖ ਲੀਡਰਸ਼ਿਪ ਹੈਗੀ ਆ, ਇਹ ਆਪਣੇ ਨੈਤਿਕ ਹੱਕ ਜਿਹੜੇ ਆ ਉਹ ਗਵਾ ਚੁੱਕੀ ਹੈਗੀ ਆ। ਇਹ ਜਿਹੜੀਆਂ ਦੋ ਗੱਲਾਂ ਹੈਗੀਆਂ ਨਾ, ਕਿਤੇ ਨਾ ਕਿਤੇ ਇਹ ਪੂਰੀ ਬਾਦਲ ਪਰਿਵਾਰ ਦੀ ਜਿਹੜੀ ਸਿਆਸਤ ਹੁਣ ਤੱਕ ਕੀਤੀ ਗਈ ਹੈ, ਜਿਹੜੇ ਵੱਡੇ ਆਪਾਂ ਕਹਿ ਲਈਏ ਕਿ ਸਿਆਸੀ ਮਹਿਲ ਜਿਹੜੇ ਉਸਾਰੇ ਗਏ ਨੇ, ਉਹਨਾਂ ਨੂੰ ਇੱਕ ਵੱਡਾ ਡੈਂਟ ਪਾਉਂਦੀਆਂ ਨੇ। ਤੇ ਉਹ ਜ਼ਰੂਰ ਹੋ ਸਕਦਾ ਜਿੱਦਾਂ ਤੁਸੀਂ ਕਿਹਾ ਕਿ ਫਿਰ ਇਸ ਫੈਸਲੇ ਉੱਤੇ ਵੀ ਜਿਹੜਾ ਹੈ ਵਿਚਾਰ ਕਰਨ ਦੀ ਗੱਲ ਹੋਵੇ, ਕਿਉਂਕਿ ਪਿੱਛੇ ਜਿਹੇ ਕੁਝ ਅਕਾਲੀ ਲੀਡਰਾਂ ਨੇ ਬਕਾਇਦਾ ਪਾਇਆ ਸੀ ਜੀ ਜਿਹੜਾ ਇਨਸਾਨ ਆਪਣਾ ਪੱਖ ਦੇਣ ਦੇ ਲਈ ਦੁਨੀਆ ਦੇ ਵਿੱਚ ਨਹੀਂ ਹੈਗਾ ਤੇ ਉਹਨੂੰ ਜਿਹੜਾ ਹੈਗਾ ਹੈ ਕਿਉਂ ਇਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ।
ਜੀ
ਤੇ ਜੇ ਕਿਤੇ ਇਸ ਤਰ੍ਹਾਂ ਦਾ ਹੁੰਦਾ ਹੈਗਾ ਹੈ ਤੇ ਫਿਰ ਹੋ ਸਕਦਾ ਇਹ ਵੀ ਗੱਲ ਨਾਲ ਜਿਹੜੀ ਐਡ ਕੀਤੀ ਜਾਵੇ। ਬਾਕੀ ਤਾਂ ਜਿਹੜੀਆਂ ਮੀਡੀਆ ਦੀਆਂ ਰਿਪੋਰਟਸ ਨੇ, ਆਪਾਂ ਤਾਂ ਉਹਦੇ ਤੇ ਐਨਾਲਾਈਸਿਸ ਹੀ ਕਰ ਸਕਦੇ ਹਾਂ।
ਬਿਲਕੁਲ
ਜੋ ਕੁਝ ਆਉਣ ਵਾਲੇ ਸਮੇਂ 'ਚ ਹੋਏਗਾ ਤਾਂ ਭਵਿੱਖ ਦੇ ਵਿੱਚ ਇਹ ਕਿਵੇਂ ਦਾ ਹੁੰਦਾ ਆਪਾਂ ਇੱਥੇ ਦੇਖਾਂਗੇ ਹੀ।
ਜੀ। ਇਸ ਸਾਰੇ ਵਰਤਾਰੇ ਦੇ ਵਿੱਚ ਭਾਵੇਂ ਸਿਲਸਿਲਾ ਹੋਵੇ ਵਿਰਸਾ ਸਿੰਘ ਵਲਟੋਹਾ ਦਾ ਜਾਂ ਸੁਖਬੀਰ ਸਿੰਘ ਬਾਦਲ ਨੂੰ ਜੋ ਧਾਰਮਿਕ ਸਜ਼ਾ ਲੱਗੀ ਤੇ ਹੋਰ ਨਾ ਅਕਾਲੀ ਆਗੂਆਂ ਨੂੰ, ਗੱਲ ਘੁੰਮ ਘੁਮਾ ਕੇ Jathedar Harpreet Singh ਤੇ ਆ ਕੇ ਟਿਕਦੀ ਕਿਉਂ ਹੈ?
ਹੂੰ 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 ਹੂੰ
ਉਹਨਾਂ ਨੂੰ ਹੀ ਹਮੇਸ਼ਾ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ? ਇਹ ਸਟੇਟ ਵਾਲੇ ਐਂਗਲ ਤੋਂ ਟਾਰਗੇਟ ਕੀਤਾ ਜਾ ਰਿਹਾ ਹੈ ਜਾਂ ਧਾਰਮਿਕ ਤੌਰ ਦੇ ਉੱਤੇ ਜੋ ਬੇਬਾਕੀ ਬੋਲਣ ਦੀ ਹੈ ਉਸ ਨੂੰ ਵੇਖਿਆ ਜਾ ਰਿਹਾ ਹੈ, ਜਾਂ ਇੱਕ ਇਹ ਜਥੇਦਾਰਾਂ ਦੇ ਵਿੱਚੋਂ ਹੋ ਸਕਦਾ ਹੈ ਕਿ ਜੋ Akali Dal ਦੀ ਲੀਡਰਸ਼ਿਪ ਦੇ ਉੱਤੇ ਭਾਰੀ ਹੋ ਜਾਣ, ਉਹ ਉਸ ਜ਼ਿਹਨ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜੋ ਇੱਥੇ ਧਿਆਨ ਕੇਂਦਰਿਤ ਕਰਨਾ ਪਏਗਾ?
ਬਿਲਕੁਲ। ਜਦੋਂ ਤੋਂ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਅਗਸਤ ਦੇ ਅਖੀਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਸ ਤੋਂ ਪਹਿਲਾਂ ਵੀ ਜਿਹੜਾ ਹੈ ਜਦੋਂ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ ਕਿ ਇਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਉਸ ਤੋਂ ਬਾਅਦ ਹੀ ਤੁਸੀਂ ਦੇਖਿਆ ਕਿ ਚਾਹੇ ਸਰਦਾਰ ਵਿਰਸਾ ਸਿੰਘ ਵਲਟੋਹਾ ਹੋਣਾਂ ਵਾਲਾ ਐਪੀਸੋਡ ਹੋਇਆ ਹੋਵੇ ਕਿ ਬਕਾਇਦਾ Jathedar Harpreet Singh ਹੋਣਾਂ ਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੀ।
ਮਾਹੌਲ ਇੰਨਾ ਤਨਾ-ਤਨੀ ਵਾਲਾ ਹੋ ਗਿਆ ਕਿ ਇੱਕ ਸਮੇਂ ਉਹਨਾਂ ਨੇ ਆ ਕੇ ਆਪਣਾ ਅਸਤੀਫਾ ਵੀ ਜਿਹੜਾ ਦੇ ਦਿੱਤਾ ਹੈਗਾ। ਤੇ ਕਿਤੇ ਨਾ ਕਿਤੇ ਕਾਰਨ ਉਹਦਾ ਇਹੀ ਹੈਗਾ ਕਿ ਜਿੰਨੇ ਵੀ ਫੈਸਲੇ ਹੋਏ ਨੇ, Akali Dal ਦੀ ਲੀਡਰਸ਼ਿਪ ਨੂੰ ਇਹ ਲੱਗ ਰਿਹਾ ਹੈਗਾ ਕਿ Jathedar Harpreet Singh ਹੋਣਾਂ ਦਾ ਇਹਦੇ 'ਚ ਇੱਕ ਵੱਡਾ ਰੋਲ ਹੈਗਾ।
ਬਿਲਕੁਲ
ਔਰ ਉਹਦਾ ਜੇ ਬੈਂਚਮਾਰਕ ਤੁਸੀਂ ਕਰਨਾ ਹੋਵੇ, ਜਿਸ ਤਰੀਕੇ ਦੇ ਨਾਲ ਵਿਰਸਾ ਸਿੰਘ ਵਲਟੋਹਾ ਹੋਣਾਂ ਵਾਲਾ ਐਪੀਸੋਡ ਹੋਇਆ, ਉਹਨਾਂ ਨੂੰ ਜਿਹੜਾ ਹੈਗਾ ਕਿ ਸਖਤ ਜਿਹੜੀ ਸਜ਼ਾ ਉਸ ਟਾਈਮ ਤੇ ਸੁਣਾਈ ਗਈ, ਕਿਸੇ ਬੰਦੇ ਨੂੰ ਜੇ 10 ਸਾਲ ਦੀ ਲਈ ਕਹਿ ਦਿੱਤਾ ਕਿ ਰਾਜਨੀਤੀ ਦੇ ਵਿੱਚੋਂ ਜਾਂ ਅਕਾਲੀ ਰਾਜਨੀਤੀ ਚੋਂ ਪਾਸੇ ਕਰਨ ਦੇ ਜਿਹੜੇ ਆਦੇਸ਼ ਦਿੱਤੇ ਗਏ, ਕਿਤੇ ਨਾ ਕਿਤੇ ਉਹ ਸਿਗਨਲਸ ਜਿਹੜੇ ਦੇ ਦਿੱਤੇ ਗਏ ਸਨ ਕਿ ਮੌਜੂਦਾ ਸੁਖਬੀਰ ਸਿੰਘ ਬਾਦਲ ਹੋਣਾਂ ਵਾਲਾ ਜਿਹੜਾ ਫੈਸਲਾ ਹੋਣਾ ਹੈ ਇਹ ਵੀ ਇਹਨਾਂ ਲੀਹਾਂ ਤੇ ਹੀ ਹੋ ਸਕਦਾ ਹੈਗਾ ਹੈ।
ਜੀ
ਤੇ ਉਹਦੇ ਕਰਕੇ ਕਿ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਉਹ ਮੈਨੇਜ ਜਿਹੜਾ ਨਹੀਂ ਹੋਏ ਹੈਗੇ। ਜਾਂ ਆਪਾਂ ਜਿੱਦਾਂ ਹੁਣ ਜਦੋਂ ਪ੍ਰੈਸ ਕਾਨਫਰੰਸ 'ਚ ਪੱਤਰਕਾਰਾਂ ਨੇ ਵੀ ਇਹੀ ਸਵਾਲ ਪੁੱਛਿਆ ਨਾ ਵੀ ਤੁਹਾਨੂੰ ਹੀ ਕਿਉਂ, ਤੇ ਉਦੋਂ ਉਹਨਾਂ ਨੇ ਕਿਹਾ ਕਿ ਜਿਹੜਾ ਦਰਖਤ ਜਿਹੜਾ ਹੈਗਾ ਹੈ, ਜਿਹੜਾ ਅੜਿਆ ਰਹਿੰਦਾ ਹੈ, ਉਹਦੇ ਤੇ ਹੀ ਜਿਹੜੇ ਕਿਤੇ ਨਾ ਕਿਤੇ ਜਿਹੜੇ ਹਮਲੇ ਇਦਾਂ ਦੇ ਹੁੰਦੇ ਹੈਗੇ ਆ, ਜਿਹੜੇ ਝੁਕ ਜਾਂਦੇ ਨੇ ਉਹਨਾਂ ਤੇ ਨਹੀਂ ਹੁੰਦੇ ਹੈਗੇ, ਤੇ ਇਹੀ ਇੱਕ ਕਾਰਨ ਹੈ।
ਬਿਲਕੁਲ
ਔਰ ਦੂਜਾ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਬਕਾਇਦਾ ਇੱਕ ਨਾਮ ਲਿਆ ਹੈਗਾ। ਉਹ ਕਹਿੰਦੇ ਕਿ Akali Dal ਸਾਡੀ ਪਾਰਟੀ ਹੈ, Akali Dal ਤੇ ਕੋਈ ਨਹੀਂ ਹੈ, ਕੋਈ ਸਾਬਕਾ ਅਕਾਲੀ। ਹੁਣ ਉਹਨਾਂ ਨੇ ਇੱਥੇ ਨਾਮ ਨਹੀਂ ਲਿਆ ਕਿਸੇ ਦਾ ਵੀ ਤੇ ਆਪਾਂ ਵੀ ਉਹਦਾ ਨਹੀਂ ਲੈਂਦੇ ਹੈਗੇ, ਕਿ ਉਹਨਾਂ ਦੇ ਜਿਸ ਤਰੀਕੇ ਦਾ ਪਿਛਲੇ ਦਿਨਾਂ ਦੇ ਵਿੱਚ ਇੱਕ ਫੇਕ ਅਕਾਊਂਟ ਬਣਾਇਆ ਗਿਆ ਔਰ ਫੇਕ ਅਕਾਊਂਟ ਬਣਾ ਕੇ ਕਰ ਕੀ ਰਹੇ ਆ, ਪੋਸਟਾਂ ਜਿਹੜੀਆਂ ਇਹੋ ਜਿਹੀਆਂ ਪਾਈਆਂ ਜਾ ਸਕਦੀਆਂ ਕਿ ਮੇਰੀ ਉੱਪਰ ਭਾਜਪਾ ਦੇ ਨਾਲ ਪੂਰੀ ਗਿਟਮਿਟ ਹੈਗੀ ਹੈ ਤੇ ਅਸੀਂ ਜਿਹੜੀ ਹੈਗੀ ਆ ਉਹ ਵੀਡੀਓ ਡਿਲੀਟ ਕਰਵਾਤੀ।
ਜੀ ਜੀ ਹੂੰ
ਮਤਲਬ ਕਿੰਨੀ ਨੀਵੇਂ ਦਰਜੇ ਦੇ ਆਪਾਂ ਕਹਿ ਲਈਏ ਕਿ ਕੰਮਾਂ ਤੇ ਇਹ ਲੋਕ ਜਿਹੜੇ ਵੀ ਕਰ ਰਹੇ ਨੇ ਆਗੇ ਹੋਏ ਨੇ। ਤੇ ਉਹਨਾਂ ਨੇ ਕਿਹਾ ਕਿ ਇੱਕ ਨਛੱਤਰ ਸਿੰਘ ਨਾਮ ਦਾ ਕਾਰਡ ਯੂਜ਼ ਹੋਇਆ ਹੈਗਾ, ਜਿਸ ਦੇ ਫੇਸਬੁੱਕ ਦੀਆਂ ਜਿਹੜੀਆਂ ਪੋਸਟ ਨੇ ਉਹ ਬੂਸਟ ਹੋਈਆਂ ਨੇ।
ਹਾਂਜੀ ਹੂੰ
ਮਤਲਬ ਜਦੋਂ ਆਪਾਂ ਕਹਿ ਲਈਏ ਕਿ ਫੇਸਬੁੱਕ ਤੇ ਕੋਈ ਪੋਸਟ ਨੂੰ ਬੂਸਟ ਕਰਨਾ ਹੋਵੇ ਤੇ ਬਕਾਇਦਾ ਤੁਹਾਨੂੰ ਪੈਸੇ ਪੇ ਕਰਨੇ ਪੈਂਦੇ ਨੇ, ਪੈਸੇ ਪੇ ਕਰਨੇ ਪੈਂਦੇ ਨੇ, ਤੇ ਫਿਰ ਇਹਦੀ ਮੇਰੇ ਖਿਆਲ ਨਾਲ ਜ਼ਰੂਰ ਇਹਦੀ ਜਾਂਚ ਜਿਹੜੀ ਹੈ ਹੋਣੀ ਚਾਹੀਦੀ ਹੈ ਕਿ ਕਿਹੜੇ ਲੋਕਾਂ ਨੇ ਪਲਾਂਟ ਕਰਕੇ ਇਹ ਕੀਤਾ ਹੈਗਾ ਤੇ ਉਹਨਾਂ ਦੇ ਨਾਮ ਜਿਹੜੇ ਨੇ ਜ਼ਰੂਰ ਜਿਹੜੇ ਸਰਕਾਰ ਨੂੰ ਆਪਾਂ ਕਹਿ ਲਈਏ ਮੌਜੂਦਾ ਸਰਕਾਰ ਨੂੰ ਨਸ਼ਰ ਜਿਹੜੇ ਕਰਨੇ ਚਾਹੀਦੇ ਨੇ।
ਜੀ ਬਿਲਕੁਲ ਜੀ, ਕਈ ਹੋਰ ਵੀ ਕਾਰਨ ਨੇ ਜਿਨ੍ਹਾਂ ਕਾਰਨਾਂ ਕਰਕੇ ਇਹ ਤਮਾਮ ਚੀਜ਼ਾਂ ਵਾਪਰ ਰਹੀਆਂ ਨੇ ਤੇ ਵਾਰ-ਵਾਰ ਗੱਲ ਇਹੀ ਆਉਂਦੀ ਹੈ ਕਿ Jathedar Harpreet Singh ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ। ਅਸੀਂ ਵੀ ਆਪਣੇ ਵੱਲੋਂ ਜਦ ਪ੍ਰੋਗਰਾਮ ਮੀਡੀਆ ਵਾਚ ਲੈ ਕੇ ਹਾਜ਼ਰ ਹੁੰਦੇ ਹਾਂ, ਪੁਰਜ਼ੋਰ ਕੋਸ਼ਿਸ਼ ਹੁੰਦੀ ਹੈ ਪੰਥਕ ਨਜ਼ਰੀਏ ਤੋਂ ਵੀ ਇਹਨਾਂ ਤਮਾਮ ਚੀਜ਼ਾਂ ਨੂੰ ਸਮਝੀਏ ਤੇ ਸਿਆਸਤ ਵਾਲੇ ਪੱਖ ਨੂੰ ਵੀ ਅਣਗੌਲਾ ਅਸੀਂ ਨਾ ਕਰੀਏ, ਉਹਦੇ ਵਾਲੇ ਪਾਸੇ ਵੀ ਧਿਆਨ ਜ਼ਰੂਰ ਰੱਖੀਏ।